ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD 24। Punjab ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD 24 ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ। ਦੇਖੋ ਕਿਵੇਂ ਸ਼ਹਿਰ ਫਿਲੌਰ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਦਾ ਚੋਰਾਂ ਨੇ ਕੀਤਾ ਸਵਾਗਤ। ਪਿੰਡ ਸ਼ਾਹਪੁਰ ਦੇ ਨੌਜਵਾਨ ਬਲਜੀਤ ਰਾਏ ਦਾ ਰਸਤੇ ਵਿੱਚ ਘੇਰ ਕੇ ਕੀਤਾ ਚੋਰਾਂ ਨੇ ਕੁਟਾਪਾ। ਖੋਹ ਲਿਆ ਮੋਬਾਈਲ, ਖੋਹ ਲਿਆ 10,000 ਰੁਪਈਆ, ਚੁੱਕ ਕੇ ਲੈ ਗਏ ਝਾੜੀਆਂ ਦੇ ਵਿੱਚ। ਤਿੰਨ ਸਾਥੀ ਪਹਿਲਾਂ ਹੀ ਸੀ ਮੌਜੂਦ। ਪੰਜਾਂ ਜਣਿਆਂ ਨੇ ਘੇਰ ਕੇ ਸ਼ਾਹਪੁਰ ਦੇ ਬਲਜੀਤ ਰਾਏ ਦਾ ਕੀਤਾ ਕੁਟਾਪਾ। ਪੁਲਿਸ ਪਾਰਟੀ ਵੱਲੋਂ ਚੋਰਾਂ ਦੀ ਕੀਤੀ ਜਾ ਰਹੀ ਹੈ ਭਾਲ। ਬਲਜੀਤ ਰਾਏ ਨੂੰ ਚੁੱਕ ਕੇ ਸਿਵਲ ਹਸਪੀਟਲ ਫਿਲੌਰ ਵਿਖੇ ਦਾਖਲ ਕਰਵਾਇਆ ਗਿਆ। ਦੱਸ ਦਈਏ ਕਿ ਕੱਲ੍ਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੋ ਕਿ ਫਿਲੌਰ ਦੇ ਦੌਰੇ ਤੇ ਸੀ, ਤਾਂ ਉਸੇ ਸਮੇਂ ਚੋਰਾਂ ਨੇ ਆਪਣਾ ਕੰਮ ਵੀ ਜਾਰੀ ਰੱਖਿਆ। ਚੋਰਾਂ ਨੂੰ ਨਹੀਂ ਹੈ ਕਿਸੇ ਦਾ ਵੀ ਡਰ। ਮੁੱਖ ਮੰਤਰੀ ਹੋਵੇ, ਐਸਐਸਪੀ ਹੋਵੇ, ਡੀਐਸਪੀ ਹੋਵੇ, ਕੋਈ ਵੀ ਹੋਵੇ, ਚੋਰਾਂ ਨੇ ਫਿਲੌਰ ਵਿੱਚ ਆਪਣਾ ਕੰਮ ਰੱਖਿਆ ਜਾਰੀ। ਲੁੱਟਾਂ ਖੋਹਾਂ ਦਾ ਸਿਲਸਿਲਾ ਲਗਾਤਾਰ ਜਾਰੀ। ਡਾਕਟਰ ਰਾਣਾ ਪਰਾਦਾ ਦੀ ਫਿਲੌਰ ਤੋਂ ਖਾਸ ਰਿਪੋਰਟ। ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਜੀ।
ਭਾਜੀ, ਕੀ ਨਾਮ ਹੈ ਤੁਹਾਡਾ?
ਵਿੱਕੀ।
ਕੀ ਮਸਲਾ ਹੋਇਆ ਭਾਜੀ ਸਰ?
ਮੈਂ ਬਾਈ ਫਿਲੌਰ ਤੋਂ ਸ਼ਾਹਪੁਰ ਨੂੰ ਜਾਂਦਾ ਸੀ ਕੰਮ ਤੋਂ।
ਅੱਛਾ ਜੀ।
ਪਿੱਛੋਂ ਦੋ ਬੰਦਿਆਂ ਨੇ ਆ ਕੇ ਮੋਟਰਸਾਈਕਲ ਮਾਰਿਆ ਪਹਿਲਾਂ ਵਿੱਚ, ਫਿਰ ਮੈਨੂੰ ਸਿੱਟਿਆ। ਤਿੰਨ ਬੰਦੇ, ਟੋਟਲ ਪੰਜ ਬੰਦੇ ਸੀ, ਤਿੰਨ ਬੰਦੇ ਚੱਕ ਕੇ ਲਗਾਏ ਅੰਦਰ, ਅੰਦਰ ਲਿਜਾ ਕੇ ਮਾਰਿਆ, ਕੁੱਟਿਆ, ਸਿਰ 'ਚ ਹੈਲਮਟ ਮਾਰੇ, ਲੁੱਟ ਫੋਨ ਵੀ ਲੈ ਗਏ, ਪੈਸੇ ਵੀ ਲੈ ਗਏ ਭਾਜੀ।
ਅੱਛਾ ਜੀ।
ਹਾਂ, ਗੁੱਝੀ ਹੱਟਾ ਦਾਤ ਵੀ ਸੀ ਉਹਨਾਂ ਦੇ ਕੋਲ।
ਅੱਛਾ ਜੀ।
ਹਾਂਜੀ।
ਟੋਟਲ ਚਾਰ ਬੰਦੇ ਸੀ ਉਹ?
ਪੰਜ ਬੰਦੇ ਸੀਗੇ ਜੀ।
ਅੱਛਾ, ਤੁਹਾਨੂੰ ਲਗੇ ਕਿੱਥੇ ਚੱਕ ਕੇ?
ਅੰਦਰ ਰੇਲਵੇ ਲਾਈਨ ਵੱਲ ਨੂੰ। ਜਦੋਂ ਮੈਂ ਡਿੱਗਿਆ, ਮੈਨੂੰ ਉੱਥੋਂ ਘੜੀਸ ਕੇ ਅੰਦਰ ਲੈ ਗਿਆ।
ਅੱਛਾ।
ਹਾਂਜੀ, ਆ ਪਜਾਮਾ ਪਜੂਮਾ ਸਾਰੇ ਪਾਟ ਗਿਆ।
ਤੇ ਮੋਟਰਸਾਈਕਲ ਵੀ ਸੀ ਤੁਹਾਡੇ ਕੋਲ?
ਹਾਂਜੀ, ਮੋਟਰਸਾਈਕਲ ਸੀਗਾ।
ਉਹ ਕਿੱਥੇ ਤੁਹਾਡੇ ਕੋਲ ਹੀ?
ਮੋਟਰਸਾਈਕਲ ਦੇ ਕੋਲ ਹੀ ਆ, ਹਾਂਜੀ।
ਅੱਛਾ ਜੀ।
ਹਾਂਜੀ।
ਤੇ ਸੱਟਾਂ ਮਾਰੀਆਂ ਤੁਹਾਡੇ ਗੁੱਝੀਆਂ ਨੇ?
ਸੱਟਾਂ ਮਾਰੀਆਂ, ਹਾਂਜੀ। ਹੈਲਮਟ ਮਾਰੇ ਸਿਰ 'ਤੇ ਮੇਰੇ ਕੋਲ ਸਟੀਲ ਦੀ ਬੋਤਲ ਸੀ, ਉਹ ਸਿਰ 'ਤੇ ਮਾਰੀ। ਉਹਨਾਂ ਕੋਲ ਦਾਤ ਸੀ, ਉਹ ਪੁੱਠੇ ਇੱਥੇ ਮਾਰੇ ਪਿੱਛੇ ਮੋਢੇ 'ਤੇ।
ਅੱਛਾ, ਪੰਜ ਜਣੇ ਸੀਗੇ, ਇੱਕੋ ਮੋਟਰਸਾਈਕਲ 'ਤੇ ਸੀ ਉਹ?
ਨਹੀਂ, ਤਿੰਨ ਜਾਣੇ ਅੰਦਰ ਖੜ੍ਹੇ ਸੀ।
ਓਕੇ।
ਦੋ ਜਾਣੇ ਪਿੱਛੋਂ ਮੋਟਰਸਾਈਕਲ 'ਤੇ ਆ ਕੇ ਸਿੱਟਿਆ ਉਹਨੇ ਮੈਨੂੰ।
ਅੱਛਾ, ਕੋਈ ਪਛਾਣ 'ਚ ਹੈਗਾ ਤੁਹਾਡੇ?
ਇੱਕ ਬੰਦਾ ਹੈਗਾ ਜੀ। ਹਾਂਜੀ।
ਕੀ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਮੰਗ ਕੀ ਕਰਨੀ ਚਾਹੀਦੀ ਜੀ, ਮਿਹਨਤ ਕਰਕੇ ਖਾਂਦੇ ਹਾਂ, ਇੱਦਾਂ ਤਾਂ ਨਹੀਂ ਹੋਣਾ ਚਾਹੀਦਾ। ਮੈਂ ਤਾਂ ਮਿੰਨਤਾਂ ਵੀ ਬਥੇਰੀਆਂ ਕਰਦਾ ਰਿਹਾ ਉਹਨਾਂ ਦੀ, ਭਾਈ ਫੋਨ ਦੇ ਦਿਓ, ਪੈਸੇ ਲੈ ਜਾਓ, ਪਰ ਨਹੀਂ, ਮਾਰਿਆ ਬਹੁਤ ਜ਼ਿਆਦਾ।
ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD 24। Punjab ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD 24 ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।